ਪਰਸੋਂ ਅੰਮ੍ਰਿਤਸਰ ਸਾਹਿਬ ਵਿਖੇ ਡਾਕਟਰ ਅੰਬੇਦਕਰ ਜੀ ਸਟੈਚੂ ਨੂੰ ਜੋ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਹਿਲਾਂ ਜੋ ਇਹ ਨੀਚੇ ਅੱਗ ਲਾਈ ਗਈ, ਪਰ ਉਸ ਤੋਂ ਅੱਗੇ ਸ਼ਰਾਰਤੀ ਅਨਸਰ ਵੱਲੋਂ ਉਹਨੂੰ ਭੰਨਣ ਦੀ ਕੋਸ਼ਿਸ਼ ਕੀਤੀ ਗਈ। ਚਾਹੇ ਉਸ ਚੀਜ਼ ਦਾ ਮੌਕੇ ਤੇ ਜੋ ਸਿਕਿਉਰਿਟੀ ਸੀ ਉਹਨੇ ਬਚਾਓ ਕੀਤਾ, ਪਰ ਇਹ ਬੜੀ ਜੋ ਘਟਨਾ ਮੰਦਭਾਗੀ ਘਟਨਾ ਸੀ। ਇਹ ਚੀਜ਼ ਪਹਿਲਾਂ ਵਪਾਰ ਮੰਡਲ ਸੰਗਰੂਰ, ਵਪਾਰ ਮੰਡਲ Punjab ਦੇ ਵੱਲੋਂ ਜ਼ਿਲ੍ਹਾ ਇਕਾਈ ਜੋ ਸੰਗਰੂਰ ਹੈ, ਇਹਦੀ ਨਿੰਦਾ ਕਰਦਾ ਔਰ ਉਸ ਦਾ ਸਰਕਾਰ ਨੂੰ ਬੇਨਤੀ ਕਰਦਾ ਹੈ ਵੀ ਜੋ ਸ਼ਖਸ ਮੌਕੇ ਤੇ ਫੜਿਆ ਗਿਆ, ਕਿਸੇ ਗਵਾਹੀ ਦੀ ਲੋੜ ਨਹੀਂ, ਉਹ ਤਾਂ ਆਪਣੇ ਆਪ 'ਚ ਹੀ ਗਵਾਹੀ ਹੈ, ਮੌਕੇ ਤੇ ਫੜਿਆ ਉਹਨੂੰ, ਜੋ ਤੇ ਸਖਤ ਤੋਂ ਸਖਤ ਧਾਰਾ ਲਾ ਕੇ ਜੋ ਉਹਨੂੰ ਸਜ਼ਾ ਦਿੱਤੀ ਜਾਵੇ ਔਰ ਕੇਸ ਨੂੰ ਬਹੁਤਾ ਲਮਕਾਇਆ ਨਾ ਜਾਵੇ, ਕੋਈ ਰਹਿਮ ਨਾ ਕੀਤਾ ਜਾਵੇ ਇਸ ਚੀਜ਼ ਦੇ ਵਿੱਚ, ਕਿਉਂਕਿ ਡਾਕਟਰ ਅੰਬੇਦਕਰ ਜਿਨ੍ਹਾਂ ਨੇ ਭਾਰਤ ਦੇ ਸੰਵਿਧਾਨ ਲਾਗੂ ਕੀਤਾ ਹੈ, ਇਹ ਨਹੀਂ ਉਹ ਐਸਸੀ ਭਾਈਚਾਰੇ ਜੋ ਸੀ, ਜੋ ਜਿੰਨੇ ਉਹ ਗ੍ਰੈ- ਜਿੰਨੇ ਉਹ ਪੜ੍ਹੇ ਲਿਖੇ ਸੀ, ਸੰਵਿਧਾਨ ਲਾਗੂ ਸਰਕਾਰ ਨੂੰ ਹੂਬਹੂ ਕਰਨਾ ਪਿਆ, ਸੰਵਿਧਾਨ ਲਾਗੂ ਕਰਨਾ ਪਿਆ। ਇਹ ਜੇ ਇੱਕ ਜੋ ਸ੍ਰਿਸ਼ਟੀਕਰਤਾ ਕਹਿ ਲਈਏ, Punjab ਦੇ ਮਹਾਨ ਸ਼ਖਸੀਅਤ ਜੋ ਪੰਜ- ਇੰਡੀਆ ਦੀ ਹੈ, ਉਹਨੂੰ ਸਟੈਚੂ ਨੂੰ ਨੁਕਸਾਨ ਪਹੁੰਚਾਉਣਾ ਬੜੀ ਵੱਡੀ ਇਹ ਜੋ ਇੱਕ ਉਪਜ ਹੈ, ਸ਼ਰਾਰਤੀ ਅਨਸਰ ਦੀ ਦਿਮਾਗ ਦੀ ਉਪਜ ਹੈ ਕਿ ਕੀ ਸ਼ਕਤੀਆਂ ਪਿੱਛੇ ਕੰਮ ਕਰ ਰਹੀਆਂ, ਜ਼ਰੂਰ ਗੌਰ ਕਰਨੀ ਚਾਹੀਦੀ ਹੈ ਇਸ ਚੀਜ਼ ਦੀ। ਸੋ ਪਾਵਨ ਸੰਗਰੂਰ ਜੋ ਇਹਨਾਂ ਦੀ ਬੰਦ ਦੀ ਕਾਲ Punjab 'ਚ ਕੀ ਥਾਂ ਤੇ ਬੰਦ ਸੀ, ਅੱਜ ਬੰਦ ਹੈ। ਇਹਨਾਂ ਦਾ ਸਾਨੂੰ ਬੇਨਤੀ ਪੱਤਰ ਆਇਆ ਸੀ, ਕਬੂਲ ਕੀਤਾ ਹੈ। ਪਰ ਉੱਥੇ ਅਸੀਂ ਇਹਨੂੰ ਬੇਨਤੀ ਕੀਤੀ ਕਿ ਤਿਉਹਾਰਾਂ ਦੇ ਦਿਨ ਨੇ ਵੀ ਬਸੰਤ ਦਾ ਮੇਨ ਤਿਉਹਾਰ ਸੰਗਰੂਰ ਦੇ ਮਨਾਇਆ ਜਾਂਦਾ ਹੈ। ਸੋ ਪਰਸੋਂ ਤੀਹ ਤਾਰੀਖ ਨੂੰ ਸਵੇਰ ਤੋਂ ਲੈ ਕੇ ਦੁਪਹਿਰੇ ਬਾਰਾਂ ਵਜੇ ਤੱਕ ਆਪਾਂ ਜੋ ਕਾਰੋਬਾਰ ਬੰਦ ਰੱਖ ਕੇ ਸਮੁੱਚੇ ਵ- ਵਪਾਰੀ ਭਾਈਚਾਰੇ ਨੂੰ ਬੇਨਤੀ ਕਰਦੇ ਇਹਨਾਂ ਸਾਥ ਦੇਣਾ ਹੈ, ਤਾਂ ਕਿ ਐਸਸੀ ਭਾਈਚਾਰਾ ਕਦੀ ਇਹ ਮਹਿਸੂਸ ਨਾ ਕਰੇ ਵੀ ਅਸੀਂ ਇਹਨਾਂ ਤੋਂ ਅੱਡ ਆਏ, ਸਾਡੇ ਤੋਂ ਇਹ ਅੱਡ ਨੇ। ਸਾਰੇ ਦੂਜੇ ਬਾਵਾਂ ਇਹਦੇ ਦੁੱਖ ਸੁੱਖ ਸ਼ਰੀਕ ਹੁੰਦੇ ਆ, ਦੁੱਖ ਸੁੱਖ ਸ਼ਰੀਕ ਹੁੰਦੇ ਆ। ਸੋ ਵਪਾਰੀ ਭਰਾ ਤੁਹਾਨੂੰ ਬੇਨਤੀ ਹੈ, ਪਰਸੋਂ ਤੀਹ ਤਾਰੀਖ ਨੂੰ ਦੁਪਹਿਰੇ ਬਾਰਾਂ ਵਜੇ ਤੱਕ ਆਪਾਂ ਜੋ ਕਾਰੋਬਾਰ ਬੰਦ ਰੱਖ ਕੇ ਡਾਕਟਰ ਅੰਬੇਦਕਰ ਜੀ ਨੂੰ ਆਪਾਂ ਜੋ ਯਾਦ ਕਰਨਾ ਹੈ ਔਰ ਜੋ ਸਟੈਚੂ ਨੁਕਸਾਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਸੰਬੰਧ 'ਚ ਆਪਾਂ ਜੋ ਹੈ ਇੱਕ ਇਹਨਾਂ ਨੂੰ ਨਿੰਦਾ ਮਤਾ ਪਾ ਕੇ ਦੇਣਾ ਹੈ। ਸੋ ਸਮੁੱਚੇ ਵਪਾਰੀਆਂ ਨੂੰ ਬੇਨਤੀ ਹੈ, ਜ਼ਰੂਰ ਇਸ ਚੀਜ਼ ਦੀ ਗੌਰ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।